ਬਾਈ ਜੀ, ਕਿੱਥੋਂ ਆਏ ਤੁਸੀਂ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਰਹਿਣ ਵਾਲੇ ਤਾਂ ਮਹਾਰਾਸ਼ਟਰ ਦੇ ਜੀ।
ਮਹਾਰਾਸ਼ਟਰ ਦੇ?
ਹਾਂਜੀ।
ਅੱਛਾ, ਤੇ ਇੱਥੇ ਜਲੰਧਰ ਦੇ ਵਿੱਚ ਰਹਿੰਦੇ ਆ ਨਾ?
ਹਾਂਜੀ ਸਰ।
ਅੱਛਾ, ਦੇਖ ਲਓ ਜੀ, ਤੁਸੀਂ ਹੁਣ ਅੱਜ ਆਪਣੀ ਅੱਖੀਂ ਦੇਖ ਲਓ, ਅਸੀਂ ਇਹਨਾਂ ਨੂੰ ਹਟਾਉਣ ਤੇ ਹੋਏ ਆ, ਇਹ ਇਹਨਾਂ ਨੂੰ ਲਾਉਣ ਤੇ ਹੋਏ ਆ। ਆਹ ਸਾਡੇ ਬੰਦੇ ਆਪਣੇ ਨਹੀਂ ਹਟਦੇ। ਇਹਨਾਂ ਨੇ ਤੇ ਬਿਜ਼ਨਸ ਬਣਾਇਆ ਇਹ, ਪਾ ਕੇ ਭਗਵੇਂ ਕੱਪੜੇ ਤੇ ਹੱਥ 'ਚ ਸ਼ੰਖ ਫੜ ਲਿਆ ਤੇ ਨਾਲ ਗਊ ਮਾਤਾ ਲੈ ਲਈ ਤੇ ਬਸ ਤੁਰ ਪਿਆ ਮੰਗਣ। ਐਡਾ ਵੱਡਾ ਫਨਕਾਰ ਅਸੀਂ ਹੀਰਾ ਗਵਾ ਲਿਆ ਪੰਜਾਬ ਦਾ, Rajvir Jawanda ਦੇ ਰੂਪ ਦੇ ਵਿੱਚ। ਇਹਨਾਂ ਨੇ ਤਾਂ ਹਟਣਾ ਨਹੀਂ, ਆਪਾਂ ਨੂੰ ਕੁਝ ਕਰਨਾ ਪੈਣਾ। ਦੇਖ ਸਕਦੇ ਹੋ, ਇਹਨਾਂ ਨੂੰ ਰੋਡਾਂ ਤੇ ਲੈ ਕੇ ਘੁੰਮ ਰਹੇ ਆ ਸਾਰਾ, ਕਿੱਦਾਂ ਰੋਡ ਵਗ ਰਹੇ ਆ ਤੁਸੀਂ ਦੇਖ ਸਕਦੇ ਹੋ। ਇਹਦੇ ਹੱਥੋਂ ਛੁੱਟ ਕੇ ਤੇ ਜਾ ਕੇ ਕਿਸੇ ਦੇ ਵਿੱਚ ਵੱਜਣਾ, ਕਿਸੇ ਦੀ ਜਾਨ ਜਾਂਦੀ ਹੋ ਜਾਣੀ। ਇਹਨਾਂ ਨੂੰ ਕੋਈ ਫਰਕ ਨਹੀਂ ਆਪਣੇ 2 ਰੁਪਈਆਂ ਦੀ ਖਾਤਰ ਵੀ ਕੋਈ ਮਰਦਾ ਤੇ ਕੋਈ ਜੀਂਦਾ। ਇਹਨਾਂ ਨੇ ਬਸ ਫਕੀਰੀ ਬਾਣਾ ਪਾ ਕੇ ਤੁਰ ਪੈਂਦੇ ਆ ਤੇ ਫਕੀਰੀ ਦਾ ਇਹਨਾਂ ਨੂੰ ਊੜਾ ਐੜਾ ਵੀ ਨਹੀਂ ਪਤਾ ਹੁੰਦਾ। ਦੇਖ ਸਕਦੇ ਹੋ, ਇਹ ਆਪ ਹੀ ਲੈ ਕੇ ਘੁੰਮਣ ਡਏ ਆ। ਅਸੀਂ ਜਿਹੜੀਆਂ ਅਵਾਰਾ ਉਹਨਾਂ ਨੂੰ ਹਟਾਉਣ ਤੇ ਹੋਏ, ਇਹ ਆਪ ਲੈ ਕੇ ਘੁੰਮਣ ਡਏ। ਹੁਣ ਤੁਸੀਂ ਇਸ ਤੇ ਆਪਣੇ ਵਿਚਾਰ ਦਿਓ ਵੀ ਸੀਰੀਅਸ ਹੋ ਕੇ। ਇਹ ਬਹੁਤ ਵੱਡਾ ਮੈਟਰ ਆ ਤੇ ਕੱਲ੍ਹ ਨੂੰ ਆਪਣੇ ਨਾਲ ਵੀ ਹੋ ਸਕਦਾ। ਅੱਜ ਬਾਈ ਰਾਜਵੀਰ ਜਵੰਡੇ ਨਾਲ ਹੋਇਆ, ਕੱਲ੍ਹ ਨੂੰ ਆਪਾਂ ਵੀ ਲੰਘਦੇ ਹੋ ਸਕਦੇ ਆ। ਮੈਂ ਤਾਂ ਤੁਹਾਨੂੰ ਸੱਚੀ ਦੱਸਦਾ, ਮੈਂ ਜਿੱਥੋਂ ਜਾਂਦਾ ਮੈਂ ਗੱਡੀ ਰੋਕ ਲੈਂਦਾ, ਜਿੰਨਾ ਚਿਰ ਐ ਬਿਲਕੁਲ ਸਲੋ ਕਰਕੇ ਭਰਾਵਾ ਉੱਤਰ ਕੇ ਲੰਘ ਜਾਓ, ਠੀਕ ਆ। ਬਾਕੀ ਤੁਸੀਂ ਹੁਣ ਆਪਣੇ ਵਿਚਾਰ ਦਿਓ। ਇਹ ਬਹੁਤ ਵੱਡਾ ਇੱਕ ਮੁੱਦਾ ਬਣ ਚੁੱਕਾ। ਅਸੀਂ ਅਪੀਲ ਕਰ ਰਹੇ ਹਾਂ ਹਟਾਉਣ ਲਈ ਤੇ ਇਹ ਆਪ ਲਿਆ ਰਹੇ ਆ। ਇਹ ਇੱਕ ਕੋਈ ਸੰਸਥਾ ਬਣਨੀ ਚਾਹੀਦੀ ਹੈ, ਇੱਕ ਜਿੱਦਾਂ 100-200 ਕਿੱਲਿਆਂ ਦਾ, 500 ਕਿੱਲਿਆਂ ਦਾ ਇੱਕ ਜਿੱਦਾਂ ਵੱਡਾ ਸਰਕਾਰ ਨੂੰ ਇੱਦਾਂ ਕੋਈ ਬਣਾ ਦੇਣਾ ਚਾਹੀਦਾ, ਬੰਜਰ ਜ਼ਮੀਨ ਹੀ ਭਾਵੇਂ ਲੈ ਕੇ ਉਹਦੇ ਵਿੱਚ ਛੱਡਣੇ ਚਾਹੀਦੇ ਆ। ਇਹ ਤਾਂ ਅਵਾਰਾ ਕੁੱਤੇ ਜਿੱਦਾਂ ਹੋ ਗਏ ਜਿਹੜੇ ਜਾਨਵਰ ਘੁੰਮਦੇ ਆ। ਇਹ ਆ ਜੀ ਗਊ ਮਾਤਾ। ਬਾਈ ਜੀ, ਕਿੱਥੋਂ ਆਏ ਤੁਸੀਂ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਰਹਿਣ ਵਾਲੇ ਤਾਂ ਮਹਾਰਾਸ਼ਟਰ ਦੇ ਜੀ।
ਮਹਾਰਾਸ਼ਟਰ ਦੇ?
ਹਾਂਜੀ।
ਅੱਛਾ, ਤੇ ਇੱਥੇ ਜਲੰਧਰ ਦੇ ਵਿੱਚ ਰਹਿੰਦੇ ਆ ਨਾ?
ਹਾਂਜੀ ਸਰ।
ਅੱਛਾ, ਇਹ ਤੁਸੀਂ ਇਹ ਡੇਲੀ ਲੈ ਕੇ ਜਾਂਦੇ?
ਨਹੀਂ ਨਹੀਂ, ਤੇ ਬੁੱਧਵਾਰ ਨੂੰ ਆਉਂਦੇ।
ਬੁੱਧਵਾਰ ਦੀ ਬੁੱਧਵਾਰ?
ਹਾਂਜੀ ਸਰ।
ਠੀਕ ਆ, ਥੋੜਾ ਜਿਹਾ ਧਿਆਨ ਰੱਖਿਆ ਕਰੋ, ਜਿੱਦਾਂ ਹੁਣ ਤੁਹਾਨੂੰ ਪਤਾ ਖਾਲੀ ਨਾ ਛੱਡਿਆ ਕਰੋ।
ਨਹੀਂ ਨਹੀਂ ਸਰ, ਨਹੀਂ।
ਜਿੱਦਾਂ ਹੁਣ ਤੁਹਾਨੂੰ ਪਤਾ ਕਿੱਡਾ ਵੱਡਾ ਐਕਸੀਡੈਂਟ ਹੋਇਆ ਮੁੰਡਾ ਰਾਜਵੀਰ ਜਵੰਡੇ ਦਾ ਨਾ।
ਹਾਂ ਜੀ, ਦੇਖਿਆ ਮੈਂ ਵੀਡੀਓ ਸਰ।
ਵੀਡੀਓ ਦੇਖੀ ਆ ਨਾ?
ਹਾਂ ਜੀ।
ਤੇ ਫਿਰ ਤੁਸੀਂ ਇਹਨਾਂ ਨੂੰ ਕਿੱਦਾਂ ਸਾਂਭਦੇ ਆ? ਤਾਂ ਕੱਲਿਆਂ ਨੂੰ ਤਾਂ ਨਹੀਂ ਛੱਡਦੇ?
ਨਹੀਂ ਨਹੀਂ।
ਰੋਡ ਤੇ?
ਨਹੀਂ, ਰੋਡ ਤੇ ਨਹੀਂ ਛੋੜਦੇ।
ਠੀਕ ਆ, ਧਿਆਨ ਰੱਖਿਆ ਕਰੋ ਯਾਰ, ਕੱਲਿਆਂ ਨੂੰ ਨਾ ਛੱਡ, ਫੜ ਕੇ ਰੱਖਿਆ ਕਰੋ ਮੇਰਾ ਵੀਰ।
ਠੀਕ ਹੈ ਸਰ, ਠੀਕ।
Okay, thank you. ਕੀ ਕਰਨ ਡਏ ਯਾਰ ਤੁਸੀਂ? ਤੁਸੀਂ ਇਹਨਾਂ ਚੀਜ਼ਾਂ ਨੂੰ ਬੜ੍ਹਾਵਾ ਦੇਣ ਡਏ ਹੋ। ਫਿਰ ਮਰਿਆ ਉਹਨਾਂ ਦਾ ਹੀ ਆ ਨਾ, ਤੁਹਾਡਾ ਤਾਂ ਨਹੀਂ ਮਰਿਆ ਨਾ। ਕੀ ਕਰਦੇ ਯਾਰ? ਦੋ ਗੱਡੀਆਂ ਦੇਖ ਲਈਆਂ ਮੇਰੇ ਸਾਹਮਣੇ ਆ ਕੇ ਇਹਨਾਂ ਨੂੰ ਪੈਸੇ ਦੇ ਕੇ ਗਏ ਆ ਯਾਰ। ਇਹਨਾਂ ਨੇ ਤੇ ਬਿਜ਼ਨਸ ਬਣਾ ਲਿਆ ਯਾਰ। ਕਿਸੇ ਮਾਂ ਦਾ ਪੁੱਤ ਚਲੇ ਗਿਆ, ਉਹ ਵੀ ਐਡਾ ਸਟਾਰ, ਤੇ ਤੁਸੀਂ ਇਹਨਾਂ ਨੂੰ ਬੜ੍ਹਾਵਾ ਦੇਣ ਡਏ ਪੈਸੇ ਦੇ ਕੇ ਯਾਰ। ਅਸੀਂ ਇੱਧਰ ਮੁੱਦਾ ਚੁੱਕਣ ਡਏ ਆ ਤੇ ਤੁਸੀਂ ਇਹਨਾਂ ਨੂੰ ਪੈਸੇ ਦੇਈ ਜਾਣ ਡਏ ਆ। ਮਾੜਾ ਮੋਟਾ ਦੇਖੋ ਯਾਰ, ਫਿਰ ਜਿਨ੍ਹਾਂ ਦਾ ਮਰਿਆ ਉਹਨਾਂ ਨੂੰ ਦੁੱਖ ਆ, ਤੁਹਾਨੂੰ ਥੋੜੀ ਕੋਈ ਦੁੱਖ ਆ ਯਾਰ। ਬਾਕੀ ਤੁਸੀਂ ਸਾਰੇ ਜਾਣੇ ਵੀਡੀਓ ਤੁਸੀਂ ਸਾਰੀ ਦੇਖ ਲਈ ਆ, ਆਪਣੇ ਵਿਚਾਰ ਦਿਓ, ਕਮੈਂਟ ਕਰੋ। ਮੈਂ ਤਾਂ ਪੂਰਾ ਮੁੱਦਾ ਚੱਕ ਰਿਹਾ ਇਹ, ਬਾਕੀ ਤੁਸੀਂ ਦੱਸੋ। ਧੰਨਵਾਦ। ਤੇ ਬਾਕੀ ਤੁਸੀਂ ਹੁਣ ਕਮੈਂਟ ਕਰਕੇ ਆਪਣੇ ਵਿਚਾਰ ਦਿਓ ਜੀ।